ਨਹੀਂ ਨਹੀਂ, ਤੁਸੀਂ ਸੁਣਾਓ। ਬਸ ਕੁਛ ਨਹੀਂ, ਮੈਂ ਜ਼ਰਾ ਮਾਰਕੀਟ ਗਈ ਸੀ ਬੱਚਿਆਂ ਨਾਲ ਸ਼ਾਪਿੰਗ ਕਰਨ ਵਾਸਤੇ। ਓਹੋ, ਤੁਸੀਂ ਕੀ ਰੌਲਾ ਪਾਇਆ ਆ? ਤੁਸੀਂ ਟੋਪੀਆਂ ਹੁਣੇ ਹੀ ਪਾ ਕੇ ਆ ਗਏ ਹੋ? ਚਲੋ ਜਾਓ, ਮੈਨੂੰ ਗੱਲ ਕਰਨ ਦਿਓ, ਲਾਹ ਕੇ ਆਓ ਟੋਪੀਆਂ। ਉਹ ਕੁਛ ਨਹੀਂ ਭੈਣ ਜੀ, ਤੁਹਾਨੂੰ ਪਤਾ ਹੀ ਹੈ ਬੱਚੇ ਅੱਜ ਕੱਲ੍ਹ ਦੇ ਗੱਲ ਸੁਣਦੇ ਆ ਕਿਤੇ ਕਿਸੇ ਦੀ। ਹੋਰ ਸੁਣਾਓ, ਠੀਕ ਠਾਕ? ਭੈਣ ਜੀ, ਮੈਂ ਤੁਹਾਨੂੰ ਦੁਬਾਰਾ ਫੋਨ ਕਰਦੀ ਹਾਂ, ਬਾਹਰ ਨਾ ਬੈਲ ਵੱਜੀ ਹੈ, ਕੋਈ ਆਇਆ ਲੱਗਦਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ। ਤੁਸੀਂ ਘਰ ਨਹੀਂ ਨਾ ਹੈਗੇ ਸੀ, ਤਾਲਾ ਲੱਗਿਆ ਸੀਗਾ ਤੇ ਉਹ ਪਾਰਸਲ ਨਾ ਮੈਨੂੰ ਫੜਾ ਗਿਆ ਮੁੰਡਾ।
ਹਾਂ, ਉਹ ਮੈਂ ਬੱਚਿਆਂ ਨਾਲ ਨਾ ਸ਼ਾਪਿੰਗ ਕਰਨ ਗਈ ਸੀਗੀ।
ਅੱਛਾ ਜੀ, ਆਹ ਤੁਹਾਡਾ ਪਾਰਸਲ ਆਇਆ ਵਾ।
ਅੱਛਾ, ਹੋਰ ਆ ਜਾਓ।
ਬਸ।
ਚਾਹ ਪਾਣੀ ਪੀ ਲੈਂਦੇ।
ਬਸ ਬਸ, ਕੋਈ ਗੱਲ ਨਹੀਂ, ਫਿਰ ਮੈਂ ਮਾਰੂੰਗਾ ਗੇੜਾ ਤੁਹਾਡੇ ਕੋਲ।
ਠੀਕ।
ਠੀਕ ਹੈ।
ਦੇਖਾਂ ਕੀ ਆਇਆ ਇਹਦੇ 'ਚ। ਭੇਜਣ ਵਾਲੇ ਨੇ ਤਾਂ ਨਾਮ ਅਣਜਾਣ ਲਿਖਿਆ ਹੈ। ਦੇਖਾਂ ਤਾਂ ਸਹੀ ਹੈ ਕੀ ਇਹ ਵਿੱਚ। ਹੈਂ, ਇਹ ਕਿਤਾਬਾਂ, ਦਸਤਾਰਾਂ, ਇਹ ਕਿਹਨੇ ਭੇਜੀਆਂ ਹੋ ਸਕਦੀਆਂ ਨੇ? ਚਲੋ ਕੋਈ ਨਹੀਂ, ਮੈਂ ਪਹਿਲਾਂ ਆਪਣਾ ਕੰਮ ਨਿਬੇੜ ਲਾਂ, ਫ੍ਰੀ ਹੋ ਕੇ ਨਾ ਫਿਰ ਇਹਨਾਂ ਨੂੰ ਪੜ੍ਹਦੀ ਹਾਂ। ਹੁਣ ਦੇਖਾਂ ਮੈਂ ਕੀ ਭੇਜਿਆ।
ਮੰਮਾ, ਮੰਮਾ, ਤੁਹਾਨੂੰ ਨਾ ਭੁੱਖ ਲੱਗੀ, ਕੁਛ ਦੇ ਦਿਓ। ਮੰਮਾ, ਤੁਸੀਂ ਰੋਈ ਜਾਂਦੇ ਹੋ? ਮੰਮਾ, ਤੁਸੀਂ ਰੋ ਰਹੇ ਹੋ?
ਕੁਛ ਨਹੀਂ ਬੱਚੇ, ਮੈਂ ਛੋਟੇ ਸਾਹਿਬਜ਼ਾਦਿਆਂ ਦਾ ਨਾ ਇਤਿਹਾਸ ਪੜ੍ਹ ਰਹੀ ਸੀ। ਮੈਂ ਦੇਨੀ ਹਾਂ ਤੁਹਾਨੂੰ ਕੁਛ ਖਾਣ ਨੂੰ, ਪਹਿਲਾਂ ਤੁਸੀਂ ਇੱਥੇ ਆ ਕੇ ਬੈਠੋ ਮੇਰੇ ਕੋਲ। ਬੱਚਿਓ, ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ ਲਗਭਗ ਤੁਹਾਡੇ ਜਿੰਨੀ ਸੀ, ਉਹਨਾਂ ਨੇ ਬੱਚਿਓ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਤਸੀਹੇ ਝੱਲੇ, ਇੰਨੇ ਕਸ਼ਟ ਸਹਾਰੇ, ਸ਼ਹਾਦਤ ਦਾ ਜਾਮ ਪੀਤਾ ਤੇ ਆਪਣੇ ਆਪ ਨੂੰ ਨੀਹਾਂ ਵਿੱਚ ਚਿਣਵਾਇਆ। ਤੇ ਬੱਚਿਓ, ਅਸੀਂ ਉਹਨਾਂ ਦੀ ਸ਼ਹਾਦਤ ਦਾ ਕੀ ਮੁੱਲ ਪਾਇਆ? ਮੇਰੇ ਵਰਗੀ ਤੇ ਅਸੀਂ ਸਾਰੇ ਹੀ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਹੀ ਨਹੀਂ ਰਹੇ। ਇਸੇ ਕਰਕੇ ਬੱਚਿਓ ਮੈਨੂੰ ਰੋਣਾ ਆ ਗਿਆ।
ਸੋ ਇਹ ਸੀ ਬੱਚਿਓ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ। ਚਲੋ ਹੁਣ ਮੈਂ ਤੁਹਾਨੂੰ ਕੁਝ ਖਾਣ ਨੂੰ ਦੇ ਦਿੰਨੀ ਆ ਤੇ ਫਿਰ ਤੁਸੀਂ ਸੌਂ ਜਾਓ, ਸਵੇਰੇ ਆਪਾਂ ਚੱਲਣਾ ਵੀ ਹੈ, ਠੀਕ ਹੈ? ਚਲੋ। ਸਹਿਜ।
ਹਾਂਜੀ ਮੰਮਾ।
ਬੇਟੇ, ਤਿਆਰ ਹੋ ਜਾਓ ਜਲਦੀ, ਆਪਾਂ ਜਾਣਾ ਹੈ।
ਠੀਕ ਆ ਮੰਮਾ।
ਮੰਮਾ, ਗੱਲ ਸੁਣਿਓ।
ਹਾਂਜੀ, ਆ ਰਹੀ ਹਾਂ, ਇੱਕ ਮਿੰਟ। ਓਏ, ਤਿਆਰ ਹੋ ਗਏ ਤੁਸੀਂ?
ਹਾਂਜੀ ਮੰਮਾ।
ਆ ਕੀ, ਤੁਸੀਂ ਦੋਵਾਂ ਨੇ ਕੁੜਤੇ ਪਜਾਮੇ ਪਾ ਲਏ?
ਹਾਂਜੀ ਮੰਮਾ, ਅਸੀਂ ਕੁੜਤੇ ਪਜਾਮੇ ਹੀ ਪਾਉਣੇ ਆ, ਨਾਲੇ ਮੇਰੇ ਦਸਤਾਰ ਬੰਨ੍ਹ ਦਿਓ।
ਮੇਰੇ ਵੀ ਬੰਨ੍ਹ ਦਿਓ।
ਤੁਸੀਂ ਦੋਵੇਂ ਜਿਹੜੀਆਂ ਕੱਲ ਮੇਰੇ ਨਾਲ ਆ ਡਰੈਸਾਂ ਲੈ ਕੇ ਆਏ ਹੋ, ਇਹ ਨਹੀਂ ਸੀ ਪਾਣੀਆਂ ਤੁਸੀਂ?
ਮੰਮਾ, ਅਸੀਂ ਉਹ ਡਰੈਸ ਨਹੀਂ ਪਾਣੀ।
ਡਰੈਸ ਨਹੀਂ ਪਾਣੀ? ਕਿਉਂ? ਡਰੈਸ ਕਿਉਂ ਨਹੀਂ ਪਾਣੀ ਤੁਸੀਂ? ਕੱਲ ਤਾਂ ਬੜੇ ਚਾਵਾਂ ਨਾਲ ਲੈ ਕੇ ਆਏ ਸੀਗੇ ਡਰੈਸ ਇਹ।
ਨਹੀਂ ਮੰਮਾ, ਤੁਸੀਂ ਕੱਲ ਸਾਨੂੰ ਸਾਹਿਬਜ਼ਾਦੇ ਦੇ ਇਤਿਹਾਸ ਬਾਰੇ ਦੱਸਿਆ ਸੀਗਾ ਨਾ, ਤੇ ਫੇਰ ਸਾਨੂੰ ਪਤਾ ਲੱਗ ਗਿਆ ਕਿ ਸਾਡਾ ਉਸ ਡਰੈਸ ਨਾਲ ਕੋਈ ਸੰਬੰਧ ਨਹੀਂ। ਤੇ ਇਸੇ ਕਰਕੇ ਅਸੀਂ ਉਹ ਡਰੈਸ ਨਹੀਂ ਪਾਉਣੀ, ਅਸੀਂ ਕੁੜਤੇ ਪਜਾਮੇ ਪਾਉਣੇ ਆ। ਆਹ ਲਓ ਮੰਮਾ, ਹੁਣ ਸਾਡੇ ਦਸਤਾਰ ਸਜਾ ਦਿਓ, ਅਸੀਂ ਵੀ ਆਪਣੇ ਵੀਰੇ ਵਾਂਗ ਸਾਹਿਬਜ਼ਾਦੇ ਵਾਂਗ ਬਣਨਾ।
ਸ਼ਾਬਾਸ਼ ਬੱਚਿਓ, ਮੈਨੂੰ ਬਹੁਤ ਚੰਗਾ ਲੱਗਿਆ ਜੋ ਤੁਹਾਡੇ ਤੇ ਸੁਣੇ ਇਤਿਹਾਸ ਦਾ ਇੰਨਾ ਅਸਰ ਹੋਇਆ। ਬਾਬਾ ਜੀ ਨੇ ਸਾਡੇ ਤੇ ਬਹੁਤ ਮਿਹਰ ਕੀਤੀ ਹੈ। ਚਲੋ ਬੈਠੋ, ਮੈਂ ਤੁਹਾਡੇ ਦਸਤਾਰਾਂ ਸਜਾ ਦਿਆਂ। ਚਲੋ ਬੱਚੇ, ਹੁਣ ਆਪਾਂ ਨਾ ਗੁਰਦੁਆਰਾ ਸਾਹਿਬ ਚੱਲਾਂਗੇ, ਠੀਕ ਹੈ? ਚਲੋ ਚਲੀਏ।
ਸੱਧਰਾਂ ਦੇ ਬਾਗ ਬਗੀਚੇ ਚੋਂ ਬਿਨ ਕਦਰੋਂ ਫੁੱਲ ਮੁਰਝਾ ਗਏ ਸੀ। ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਦੇ ਜੋਬਨ ਛਾ ਗਏ ਸੀ। ਘਰ ਪਹੁੰਚੇ ਪੀਰ ਫਕੀਰਾਂ ਦੇ, ਮਿਹਨਤ ਨਾਲ ਭਰਮ ਨਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਬਾਜਾਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਹੇ ਸਤਿਗੁਰ ਸੱਚੇ ਪਾਤਸ਼ਾਹ ਜੀ, ਅਸੀਂ ਨਾਦਾਨ ਜਿਹੇ ਬੱਚੇ ਤੁਹਾਡੇ ਦਰ 'ਤੇ ਆਏ ਹਾਂ। ਹੇ ਸੱਚੇ ਪਾਤਸ਼ਾਹ, ਸਾਨੂੰ ਕੁਰਾਹੇ ਪਿਆਂ ਹੋਇਆਂ ਨੂੰ ਸੁਮੱਤ ਬਖਸ਼ੋ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਜੀ।
ਆਂਟੀ ਜੀ।
ਹਾਂਜੀ, ਕੌਣ ਬੱਚੇ? ਆਈ ਇੱਕ ਮਿੰਟ। ਹਾਂਜੀ ਬੱਚੇ।
ਆਂਟੀ, ਇਹ ਤੁਹਾਡਾ ਪਾਰਸਲ ਆਇਆ ਸੀ ਇੱਕ।
ਮੇਰਾ ਪਾਰਸਲ? ਠੀਕ ਆ ਬੱਚੇ, ਧੰਨਵਾਦ।